ਗੁੱਡ ਮਾਰਨਿੰਗ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਆ। ਗਾਇਜ਼, ਮਾਰਨਿੰਗ ਹੋ ਗਈ, ਸੱਤ ਵੱਜ ਚੁੱਕੇ ਆ ਤੇ ਤਿੰਨ ਵਜੇ ਦਾ ਜਿਹੜਾ ਹੈਗਾ ਰੱਬ ਮਿਹਰਬਾਨੀ ਕਹਿ ਸਕਦੇ ਕਰੋਪ ਹੋਇਆ ਪਿਆ, ਕਿਉਂਕਿ ਜਦੋਂ ਫਸਲਾਂ ਪੱਕ ਜਾਂਦੀਆਂ ਤੇ ਫਿਰ ਇਹੋ ਜਿਹਾ ਟਾਈਮ ਆਉਂਦਾ ਵੀ ਵਿੱਚ ਦੀ ਜਿਹੜਾ ਰੱਬ ਫਸਲਾਂ ਨੂੰ ਖਰਾਬ ਕਰਦਾ। ਵੈਸੇ ਐਤਕੀ ਇਸ ਵਾਰ ਮੀਂਹ ਤਾਂ ਬਹੁਤ ਪਏ ਆ ਤੇ ਪਰ ਹੁਣ ਫਸਲਾਂ ਜਿਹੜੀਆਂ ਪੱਕੀਆਂ ਪੱਕਣ ਤੇ ਹੀ ਆਈਆਂ ਪਈਆਂ, ਮਤਲਬ ਕਿ ਪੱਕ ਹੀ ਚੁੱਕੀਆਂ, ਤੇ ਹੁਣ ਰੱਬ ਜਿਹੜਾ ਮੀਂਹ ਪਾਉਂਦਾ ਇਹ ਬਹੁਤ ਮਤਲਬ ਕਿ ਫਸਲਾਂ ਲਈ ਜਿਹੜਾ ਮਾੜਾ ਹੈ। ਤਿੰਨ ਵਜੇ ਦਾ ਸਟਾਰਟ ਹੋਇਆ ਜਿਹੜਾ ਮੀਂਹ, ਹੁਣ ਵੈਸੇ ਰੁਕਿਆ ਹੋਇਆ ਤੇ ਪਰ ਮੀਂਹ ਅੱਜ ਦਾ ਵੀ ਦੱਸ ਰਹੇ ਤੇ ਕੱਲ ਦਾ ਵੀ ਦੱਸ ਰਹੇ। ਬੱਦਲ ਬਹੁਤ ਆ ਤੇ ਨਾਲ ਜਿਹੜਾ ਮੀਂਹ ਦੇ ਝਕੇੜਾ ਆਉਂਦਾ ਉਹ ਬਹੁਤ ਖਤਰਨਾਕ ਆ, ਕਿਉਂਕਿ ਫਸਲਾਂ ਸਾਰੀਆਂ ਉਹਦੇ ਨਾਲ ਡਿੱਗਣ ਦਾ ਜਿਹੜਾ ਖਤਰਾ ਹੈ। ਆਪਾਂ ਦੇਖਦੇ ਹਾਂ ਬਾਹਰਲਾ ਮਾਹੌਲ ਵੀ ਬਾਰਿਸ਼ ਨੇ ਕਿਵੇਂ ਕੀਤਾ। ਪਾਣੀ ਦੇਖ ਲਓ, ਪਾਣੀ ਨਾਲ ਭਰੇ ਪਏ ਆ ਜਿਹੜੇ ਬੂਟੇ ਆ ਜਮਾਂ। ਸਾਡੇ ਨਾ ਤਿੰਨ ਚਾਰ ਦਿਨ ਹੋ ਗਏ ਸੀ ਟੂਟੀ ਨਹੀਂ ਸੀ ਆਉਂਦੀ ਤੇ ਪਾਣੀ ਬਿਨਾਂ ਪਏ ਸੀ ਇਹ ਤਾਂ ਸੁੱਕੇ। ਕਿਤੇ ਕਿ ਤਾਂ ਪਾਣੀ ਦੀ ਲੋੜ ਹੁੰਦੀ ਆ ਤੇ ਪਰ ਫਸਲਾਂ ਲਈ ਨਹੀਂ ਲੋੜ। ਮੀਂਹ ਪੈ ਹੀ ਬਹੁਤ ਜ਼ਿਆਦਾ ਗਿਆ। ਬੱਦਲ ਦੇਖੋ ਹਜੇ ਵੀ ਕਿੰਨੇ ਆ, ਬਹੁਤ ਜ਼ਿਆਦਾ ਬੱਦਲ ਆ। ਬੂਟੇ ਜਿਹੜੇ ਸਾਰੇ ਟੇਢੇ ਕੀਤੇ ਪਏ ਆ। ਆਹ ਦੇਖੋ, ਸਾਰੇ ਬੂਟੇ ਟੇਢੇ ਕੀਤੇ ਪਏ ਆ। ਤੇ ਗਾਇਸ, ਸਾਡੇ ਘਰੇ ਕੱਦੂ ਦੀ ਵੱਲ ਲੱਗੀ ਸੀ ਤੇ ਇਹਨੂੰ ਵੀ ਛੋਟੇ ਛੋਟੇ ਕੱਦੂ ਲੱਗੇ ਆ ਵੇ, ਜੇ ਕਾਮਯਾਬ ਹੋਣਗੇ ਤਾਂ। ਆਹ ਵੀ ਟੇਢਾ ਹੋਇਆ ਪਿਆ ਬੂਟਾ। ਜਿਹੜਾ ਆਪਣਾ ਸਾਗ ਆ ਤੇ ਸਾਗ ਵੀ ਵੇਖੋ ਕਿਵੇਂ ਹੋਇਆ ਪਿਆ, ਪਾਣੀ ਵਿੱਚ ਖੜਾ ਪੂਰਾ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਇੱਕ ਅੰਬ ਦਾ ਬੂਟਾ ਜਿਹੜਾ ਇੱਕ ਇੱਧਰਲੀ ਸਾਈਡ ਲੱਗਾ ਲੱਗਿਆ, ਮੈਂ ਕਿਹਾ ਤੇ ਇਹ ਹੀ ਨਾ ਟੁੱਟ ਜੇ। ਆਹ ਜਵੈਣ ਦਾ ਬੂਟਾ ਲੱਗਿਆ, ਜਵੈਣ ਦਾ, ਜਿਹੜੀ ਆਪਾਂ ਚਾਹ ਵਿੱਚ ਜਵੈਣ ਪਾਉਣੀ ਆ ਉਹਦਾ ਬੂਟਾ ਲੱਗਿਆ। ਹੁਣ ਖੇਤਾਂ ਦਾ ਪਤਾ ਨਹੀਂ ਕੀ ਹਾਲ ਹੋਊਗਾ। ਘਰੇ ਤਾਂ ਆਪਾਂ ਦੇਖ ਹੀ ਚੁੱਕੇ ਆਂ ਵੀ ਜਿਹੜੇ ਦਰਖਤ ਉਹ ਟੇਢੇ ਵਿੰਗੇ ਹੋਏ ਪਏ ਆ। ਉਹ ਉੱਥੋਂ ਤਿੱਕਰ ਵਾਛੜ ਗਈ ਹੈ, ਦੇਖ ਲਓ, ਦੇਖੋ ਉੱਥੋਂ ਤਿੱਕਰ। ਆ ਅਸੀਂ ਕੱਲ ਟਰੈਕਟਰ ਲੈ ਕੇ ਆਏ ਹਾਂ, ਕਿਉਂਕਿ ਅਸੀਂ ਟਰੈਕਟਰ ਲਿਆ ਕੇ ਵੇਚਦੇ ਹਾਂ, ਵੇਚ ਦਿੰਦੇ ਹਾਂ। ਜਿੰਨਾ ਟਾਈਮ ਟਰੈਕਟਰ ਦੀ ਮਨਿਆਦ ਸਾਡੇ ਘਰੇ ਹੁੰਦੀ ਉਨਾ ਟਾਈਮ ਰਹਿੰਦਾ, ਨਹੀਂ ਤਾਂ ਫਿਰ ਅਸੀਂ ਵੇਚ ਦਿੰਦੇ ਹਾਂ। ਇਸ ਤੋਂ ਪਹਿਲਾਂ ਵੀ ਅਸੀਂ ਉਨਾਹਠ ਗਿਆਰਾਂ ਲਿਆਂਦਾ ਸੀ, ਉਹ ਵੀ ਵੇਚਤਾ। ਇਹ ਹਜੇ ਕੱਲ੍ਹ ਹੀ ਲੈ ਕੇ ਆਏ ਆ ਤੇ ਇੱਕ ਟਰੈਕਟਰ ਸ਼ਾਇਦ ਅੱਜ ਜਾਂ ਕੱਲ੍ਹ ਨੂੰ ਇੱਕ ਹੋਰ ਲੈ ਕੇ ਆਉਣਗੇ। ਇਹ ਕੀ ਸਟਾਈਲ ਹੈ? ਹੈਂ?
ये मेरा स्टाइल है रे।
ਲੈ ਲੈ।
ਸਾਰੇ ਬੱਚੇ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਸਾਰੇ ਹਰ ਇੱਕ ਹੀ ਐਂ ਕਰਦਾ ਹੁੰਦਾ ਸੀ ਆਹ ਚੀਜ਼ ਨੂੰ ਗਲਾਸ ਲੈ ਕੇ। ਮੈਂ ਵੀ ਕੀਤਾ ਹੋਇਆ।
ਅਪੁਨ ਕਾ ਸਟਾਈਲ ਹੈ।
ਤੇ ਹੁਣ ਅਸੀਂ ਤਿਆਰੀ ਕਰ ਰਹੇ ਹਾਂ ਜੀ ਸ਼ਹਿਰ ਜਾਣ ਦੀ, ਕਿਉਂਕਿ ਸੂਟ ਤਾਂ ਬਣਾ ਲਈ ਤੇ ਲਾਈਨਿੰਗ ਉਹਦੀ ਲੈ ਕੇ ਨਹੀਂ ਆਈ ਸੀ। ਹੁਣ ਕਹਿੰਦੀ ਮੈਂ ਲਾਈਨਿੰਗ ਲੈ ਕੇ ਆਉਣੀ ਹੈ ਤੇ ਨਾਲੇ ਲਿਪਸਟਿਕ ਵਗੈਰਾ ਹੋਰ ਵੀ ਕਹਿੰਦੀ ਮੇਕਅਪ ਦਾ ਸਮਾਨ ਲਿਆਉਣਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਜੱਟ ਤਿਆਰ ਆ। ਤੇ ਜਿਹੜੀ ਚੀਜ਼ ਦੀ ਘਾਟ ਤੁਹਾਨੂੰ ਆਪਾਂ ਨਾ ਤਾਂ ਕਰਨੀ ਨਹੀਂ ਕਿਸੇ ਗੱਲੋਂ। ਹੁਣ ਆਪਾਂ ਤਿਆਰੀ ਕਰਦੇ ਹਾਂ ਸ਼ਹਿਰ ਜਾਣ ਦੀ ਜੀ।
ਹਾਂਜੀ, ਆਪਾਂ ਰੈਡੀ ਹੋ ਗਏ ਸੀ ਕੋਟਕਪੂਰਾ ਜਾਣ ਲਈ ਤੇ ਮੈਂ ਥੋੜਾ ਬਹੁਤਾ ਸਮਾਨ ਵੀ ਲੈ ਕੇ ਆਉਣਾ ਤੇ ਇੱਕ ਮੈਂ ਆਪਣਾ ਜਿਹੜਾ ਹੈਗਾ ਟੈਸਟ ਕਰਵਾਉਣਾ ਹੈਗਾ ਲੈਬਾਰਟਰੀ ਚੋਂ, ਤੇ ਦੋ ਤਿੰਨ ਕੰਮ ਹੈਗੇ ਜਿਹੜੇ ਅਸੀਂ ਕੋਟਕਪੂਰਾ ਜਾ ਕੇ ਕਰਨੇ ਆ। ਤੇ ਵੈਸੇ ਤਾਂ ਸ਼ਾਮ ਹੋ ਚੱਲੀ ਆ, ਸਵਾ ਦੋ ਦਾ ਟਾਈਮ ਆ। ਇਹਨੂੰ ਅਸੀਂ ਨਾਲ ਨਹੀਂ ਲੈ ਕੇ ਜਾਂਦੇ ਹੁੰਦੇ ਕਿਉਂਕਿ ਇਹ ਸ਼ਹਿਰ ਜਾ ਕੇ ਬਹੁਤ ਜ਼ਿਆਦਾ ਖਰਾਬ ਕਰਦਾ, ਫਿਰ ਕਹੂਗਾ ਮੈਨੂੰ ਆਹ ਲੈ ਕੇ ਦਿਓ, ਆਹ ਲੈ ਕੇ ਦਿਓ, ਆਹ ਖਾਣਾ, ਉਹ ਖਾਣਾ। ਤੇ ਖਾਣ ਦੀ ਗੱਲ ਨਹੀਂ, ਬਟ ਇਹਨੂੰ ਬੰਦ ਕੀਤੀਆਂ ਹੋਈਆਂ ਚੀਜ਼ਾਂ। ਫਿਰ ਵੀ ਮੈਨੂੰ ਕਹੀ ਜਾਂਦਾ ਕਿ ਮੰਮਾ ਕੁਛ ਨਾ ਕੁਛ ਲੈ ਕੇ ਆਇਓ ਮੇਰੇ ਵਾਸਤੇ। ਮੈਂ ਫਰੂਟ ਫਰਾਟ ਲੈ ਕੇ ਆਉਣੀ ਹੁੰਨੀ ਆ ਤੇ ਦੂਜੀਆਂ ਜਿਹੜੀਆਂ ਮਤਲਬ ਕਿ ਫਾਸਟ ਫੂਡ ਆ ਉਹ ਇਹਦੇ ਬੰਦ ਕੀਤੇ ਆ। ਤੇ ਹੁਣ ਬਸ ਮੇਰੀਆਂ ਮਿੰਨਤਾਂ ਜੀਆਂ ਕੱਢੀ ਜਾਂਦਾ ਵੀ ਮੰਮਾ ਮੇਰੇ ਵਾਸਤੇ ਕੁਛ ਲਿਆ ਦਿਓ ਹਨਾ। ਕਿੰਨਾ ਕੁ ਟਾਈਮ ਲੱਗਦਾ ਤੁਹਾਨੂੰ?
ਬਸ ਮੈਂ ਤਿਆਰ ਹੀ ਹਾਂ।
ਸ਼ਰਟ ਤਾਂ ਦੇਖੋ ਭਾਈ ਅੱਜ।
ਮੇਰੀ ਦਾੜੀ ਬੜੀ ਵੱਡੀ ਹੋਈ ਪਈ, ਮੈਂ ਕਟਿੰਗ ਕਰਾ ਕੇ ਲਿਆਉਣੀ ਕੱਲ੍ਹ ਨੂੰ। ਹਾਸੇ ਦੀ ਗੱਲ ਨਹੀਂ, ਭੈੜੀ ਨਹੀਂ ਲੱਗਦੀ?
ਦਾੜੀ ਵੱਡੀ ਵੀ ਹੋਈ ਪਈ ਹੈ ਤੇ ਦਾੜੀ ਕੀ ਕਹਿੰਦੇ ਹੁੰਦੇ ਚਿੱਟੀ ਵੀ ਹੋਈ ਪਈ ਹੈ।
ਚਿੱਟੀ ਤਾਂ ਹੁਣ ਬੁੜਿਆਂ ਦੀ ਹੋਣੀ ਹੋਣੀ ਹੈ।
ਨਹੀਂ, ਵੈਸੇ ਵੱਡੀ ਦਾੜੀ ਸੋਹਣੀ ਲੱਗਦੀ ਹੈ।
ਟਾਈਮ ਬਹੁਤ ਹੋ ਗਿਆ, ਹੁਣ ਤੁਰ ਪਾ ਛੇਤੀ। ਇੱਕ ਤਾਂ ਨਾ ਇਹਨਾਂ ਦੀਆਂ ਤਿਆਰੀਆਂ ਜਿਹੜੀਆਂ ਬੜੀਆਂ ਔਖੀਆਂ ਐ। ਵਾ ਵਿਆਹ ਤਾਂ ਕਰਾਵੇ ਨਾ ਬੰਦਾ, ਮੈਂ ਤਾਂ ਫਸ ਗਿਆ ਯਾਰ ਵਿਆਹ ਕਰਾ ਕੇ, ਹਾਸੇ ਦੀ ਗੱਲ ਨਹੀਂ। ਇਹ ਤਾਂ ਬਾਹਲਾ ਲਹੂ ਪੀਂਦੀ ਮੇਰਾ ਬਹੁਤ ਜ਼ਿਆਦਾ। ਆ ਜਾ ਹੁਣ ਤੁਰ ਪਈਏ ਮੈਡਮ।
ਕੋਈ ਪੈਸੇ ਪੂਸੇ ਤਾਂ ਵੇਖ ਲਾਂ।
ਪੈਸੇ ਤੇਰੇ ਪਰਸ 'ਚ ਹੁੰਦੇ ਨਹੀਂ, ਮੇਰੇ 'ਚ ਹੀ ਹੁੰਦੇ ਆ। ਤੇਰਾ ਤਾਂ ਪਰਸ ਮੈਂ ਖਾਲੀ ਰੱਖਦਾ ਕਿਉਂਕਿ ਤੇਰੇ ਹੱਥ 'ਚ ਪੈਸੇ ਰਹਿੰਦੇ ਨਹੀਂ, ਟਿਕਦੇ ਨਹੀਂ।
ਮੇਰੇ ਮੇਰੇ ਪਰਸ 'ਚ ਪਰਚੀਆਂ ਹੁੰਦੀਆਂ।
ਬਾ ਪਰਚੀਆਂ ਬਿੱਲ ਕੱਪੜਿਆਂ ਦੇ ਹੁੰਦੇ ਬਿੱਲ। ਆ ਜਾ ਹੁਣ, ਆ ਜਾ ਚੱਲ ਗਏ।
ਚੱਲੋ ਚੱਲੋ ਤੁਸੀਂ, ਆ ਗਈ।
ਹਾਂਜੀ, ਅਹ ਕਰਵਾ ਚੌਥ ਦਾ ਤਿਉਹਾਰ ਤੁਹਾਨੂੰ ਪਤਾ ਸਾਰਿਆਂ ਨੂੰ ਨਜ਼ਦੀਕ ਹੈ ਤੇ ਲੇਡੀਜ਼ਾਂ ਨੂੰ ਤੁਹਾਨੂੰ ਤਿਆਰੀ ਕਰਨ ਦੀ ਇਹਨਾਂ ਨੂੰ ਬਣੀ ਪਈ ਭਾਦੀ ਵੀ ਕਿਹੜਾ ਸੂਟ ਲਈਏ ਤੇ ਕਿਹੜੀ ਜੁਐਲਰੀ ਲਈਏ। ਕਾਫੀ ਕੁਛ ਜਾਣੀ ਜਿੱਡਾ ਕਿ ਵਿਆਹ ਵਿਆਹ ਦਾ ਪ੍ਰੋਗਰਾਮ ਹੁੰਦਾ ਨਾ, ਜਿਵੇਂ ਵਿਆਹ ਬੱਧਾ ਹੁੰਦਾ, ਉਵੇਂ ਹੀ ਇਹ ਦਸ ਪੰਦਰਾਂ ਦਿਨ ਪਹਿਲਾਂ ਹੀ ਕਰਵਾ ਚੌਥ ਦੀ ਤਿਆਰੀ ਕਰਨ ਲੱਗ ਜਾਂਦੀਆਂ। ਤੇ ਅੱਜ ਮੈਂ ਹੁਣੇ ਹੁਣੇ ਘਰੇ ਆਇਆ, ਪਹਿਲਾਂ shopping ਕਰਵਾ ਕੇ ਲਿਆਇਆ ਸ਼ਹਿਰੋਂ ਸਾਰੀ, ਤੇ ਮੈਂ ਦੇਖਿਆ ਇਹ ਦੋ ਪਰਸ ਵੱਡੇ ਵੱਡੇ ਫੇਰ ਕੱਢੀ ਬੈਠੀ ਸੀ। ਤੇ ਮੈਂ ਪੁੱਛ- ਪੁੱਛਦੇ ਹਾਂ ਆਪਾਂ ਇਹਨਾਂ ਨੂੰ ਕੀ ਸਮਾਨ ਆ ਇਹਨਾਂ ਦੇ ਵਿੱਚ। ਕੋਈ ਪੁਰਾਣਾ ਸਿਸਟਮ ਰੱਖੀ ਬੈਠੀ ਹੈ, ਪੁਰਾਣਾ ਖਜ਼ਾਨਾ ਰੱਖੀ ਬੈਠੀ ਆ। ਅੱਜ ਵੇਖਿਆ ਹਜੇ ਖਜ਼ਾਨਾ ਇੱਕ ਪਰਸ ਚੋਂ ਕੱਢਣ ਵਾਲਾ ਪਿਆ ਆ ਪਿਆ। ਲੈ ਵੀ ਆਹ ਸਾਰਾ ਦਿਖਾ ਦੇ ਕਰਾਂ ਡਿਟੇਲ ਨਾਲ, ਦੱਸ ਦੇ ਨਾਲੇ।
ਹਾਂਜੀ, ਇੱਕ ਨਾ ਇਹ ਚੱਦਰ ਦੇ ਉੱਪਰ ਨਾ ਦਿਖਦਾ ਨਹੀਂ ਪਿਆਗਾ। ਹਾਂਜੀ, ਇੱਕ ਸੈੱਟ ਮੇਰਾ ਆਹ ਵਾਲਾ ਹੈ, ਇਹਦੇ ਨਾਲ ਆਹ ਵਾਲੇ ਏਅਰਿੰਗਸ ਹੈ, ਇੱਕ ਆਹ ਵਾਲੇ ਏਅਰਿੰਗਸ ਆ, ਆਹ ਵੀ ਰਾਣੀ ਸੈੱਟ, ਮਤਲਬ ਕਿ ਕਹਿ ਦਿੰਦੇ ਰਾਣੀ ਹਾਰ, ਉਦਾਂ ਦਾ ਬਣਿਆ ਹੋਇਆ। ਇੱਕ ਆਹ ਵਾਲੇ ਏਅਰਿੰਗਸ। ਏਅਰਿੰਗਸ ਦੇ ਜੋੜੇ ਤਾਂ ਮੇਰੇ ਕੋਲੇ ਬਹੁਤ ਜ਼ਿਆਦੇ ਆ, ਕਿੰਨੇ ਕੁ ਦਿਖਾਵਾਂ, ਬਹੁਤ ਟਾਈਮ ਲੱਗ ਜੂ। ਹਾਲੇ ਤਾਂ ਮੈਂ ਥੋੜ੍ਹੇ ਹੀ ਮਤਲਬ ਕਿ ਜਵੈਲਰੀ ਜਿਹੜੀ ਉਹ ਬਾਹਰ ਕੱਢੀ ਆ, ਤੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਜੂਗਾ, ਵਲੌਗ ਜਿਹੜਾ ਉਹ ਲੰਬਾ ਹੋ ਜੂਗਾ। ਇਹ ਹੈਗੇ ਕੜੇ, ਆਹ ਵਾਲਾ ਸੈੱਟ ਹੈਗਾ ਇੱਕ, ਇੱਕ ਆਹ ਵਾਲਾ ਹੈ। ਦੇਖੋ, ਆਹ ਵਾਲੇ ਹਜੇ ਮੈਂ ਇੱਕ ਵਾਰੀ ਵੀ ਨਹੀਂ ਪਾਏ ਏਅਰਿੰਗਸ, ਇਹ ਮੈਂ ਡਰੈਸ ਦੇ ਨਾਲ ਲਏ ਸੀ। ਤੇ ਜਿਹੜਾ ਅੱਜ ਸਮਾਨ ਲੈ ਕੇ ਆਂਦਾ ਉਹ ਨਹੀਂ ਮੈਂ ਤੁਹਾਨੂੰ ਦਿਖਾਉਂਦੀ, ਕਿਉਂਕਿ ਜਦੋਂ ਹੋਏ ਵਰਤ ਵਾਲੇ ਦਿਨ ਹੀ ਮੈਂ ਉਹ ਤੁਹਾਨੂੰ ਦਿਖਾਉਂਗੀ। ਇਹਦੇ ਵਿੱਚ ਚੂੜੀਆਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗੀ ਜਾਂਦਾ, ਤਾਂ ਕਰਕੇ ਫਿਰ ਮੈਂ ਇੰਨਾ ਦਿਖਾ ਨਹੀਂ ਸਕਦੀ। ਹਜੇ ਤਾਂ ਬਹੁਤ ਸਮਾਨ ਪਿਆ ਹੈਗਾ ਦਿਖਾਉਣ ਵਾਲਾ। ਕਿਸੇ ਦਿਨ ਮੈਂ ਨਾ ਸਪੈਸ਼ਲੀ ਵਲੌਗ ਬਣਾਉਂਗੀ ਤੇ ਉਸ ਟਾਈਮ ਮੈਂ ਤੁਹਾਨੂੰ ਸਾਰਾ ਕੁਝ ਮਤਲਬ ਕਿ ਨਾ ਦਿਖਾਉਂਗੀ। ਹਾਂਜੀ, ਆਪਾਂ ਜਵੈਲਰੀ ਤੁਹਾਨੂੰ ਦਿਖਾਤੀ ਹੈ ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਮੇਰੀ ਜਵੈਲਰੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਿਉਂਕਿ ਇਹਦੇ ਵਿੱਚ ਕੁਝ ਨਵੀਂ ਜਵੈਲਰੀ ਹੈ, ਕੁਝ ਪੁਰਾਣੀ ਜਵੈਲਰੀ ਆ। ਜਿੰਨੀ ਕੁ ਬਾਹਰ ਸੀਗੀ ਉਨੀ ਕੁ ਮੈਂ ਤੁਹਾਨੂੰ ਦਿਖਾਤੀ। ਉਹ ਤਾਂ ਵੈਸੇ ਹੀ ਮਤਲਬ ਕਿ ਸੈੱਟ ਕਰਨ ਵਾਸਤੇ ਮੈਂ ਕੱਢੀ ਸੀ ਤੇ ਸੰਧੂ ਸਾਹਿਬ ਮੈਨੂੰ ਕਹਿੰਦੇ ਵੀ ਤੂੰ ਦਿਖਾ ਵੀ ਕੀ ਕੀ ਸਮਾਨ ਆ, ਤੇ ਫਿਰ ਮੈਨੂੰ ਦਿਖਾਉਣਾ ਪਿਆ। ਵੈਸੇ ਵੀ ਤੁਹਾਨੂੰ ਮੈਂ ਇਹਦਾ ਸਪੈਸ਼ਲ ਵਲੌਗ ਬਣਾ ਕੇ ਦਿਖਾਉਣਾ ਸੀਗਾ। ਤੇ ਹੁਣ ਟਾਈਮ ਕਾਫੀ ਹੋ ਗਿਆ, ਮੈਂ ਸਬਜ਼ੀ ਵੀ ਬਣਾਉਣੀ ਆ ਕਿਉਂਕਿ ਕੋਟਕਪੂਰੇ ਕਾਫੀ ਟਾਈਮ ਸਾਨੂੰ ਲੱਗ ਗਿਆ। ਤੇ ਫਿਰ ਜਿਹੜਾ ਇਹ ਮੈਂ ਖਲਾਰਾ ਪਾਇਆ ਹੋਇਆ ਤੇ ਇਹ ਵੀ ਸਾਰਾ ਮੈਂ ਪੈਕ ਕਰਨਾ, ਤੇ ਤਾਂ ਕਰਕੇ ਫਿਰ ਆਪਾਂ ਵਲੌਗ ਦਾ ਕਰਨ ਲੱਗੇ ਸੀ ਐਂਡ। ਤੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਲੱਗਿਆ ਹੋਇਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਵੀ ਸਾਡੇ ਚੈਨਲ ਨੂੰ ਕਰ ਲਓ, ਜੋ ਸਾਡੇ ਚੈਨਲ ਤੇ ਨਵੇਂ ਆ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਇਹਦੇ ਨਾਲ ਹੀ ਮਿਲਦੇ ਆ ਜੀ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ।